ਸਤਿ ਸ੍ਰੀ ਅਕਾਲ। ਬਹੁਤ ਚੰਗੀਆਂ ਨੀਲੀ ਰਾਵੀ ਦੀਆਂ ਵੀਰ ਜੀ ਝੋਟੀਆਂ ਲੈ ਕੇ ਆਏ ਪਹਿਲਾਂ ਦੂਜੀਆਂ। ਵੀਰ ਜੀ, ਇੱਕ ਝੋਟੀ ਸੂਈ ਵਿਖਾਓ। ਕਿੰਨਾ ਦਿਨ ਸੂਈ ਥੱਲੇ 10 ਕਿਲੋ ਬੋਲਾ ਵੱਡੇ ਵੀਰ ਜੀ। ਚੰਗੀ ਤਰ੍ਹਾਂ ਵਿਖਾਓ ਝੋਟੀ ਦੀ, ਫੇਸ ਕੁਆਲਿਟੀ ਵਿਖਾਓ, ਬੱਚਾ ਵਿਖਾਓ, ਨੀਲੀ ਰਾਵੀ ਦੀ ਕੱਟੀ। ਠਾਇਆ ਜੀ ਵੀਰ ਜੀ, ਕੱਟੀ ਠਾਇਆ ਜੀ। ਇੱਕ ਗੱਭਣ ਝੋਟੀ ਵੀਰ ਜੀ ਆ, ਚੰਗੀ ਤਰ੍ਹਾਂ ਵਿਖਾਓ। ਕੱਟੀ ਵਿਖਾ ਦਿਓ ਉਹਦੀ ਵੀਰ ਜੀ ਚੰਗੀ ਤਰ੍ਹਾਂ। ਆ ਪਹਿਲਣ ਝੋਟੀ ਚੌਗੀ ਸੂਈ ਵੀਰ ਜੀ, 10 ਕਿਲੋ ਬੋਲਾ ਤੋਲ ਕੇ ਦੇਣਾ ਵੀਰ ਜੀ, ਜਿਹੜਾ ਮਰਜ਼ੀ ਆਵੇ ਲੈ ਕੇ ਜਾਵੇ ਵੀਰ ਜੀ। ਇੱਕ ਗੱਭਣ ਨਾਲ ਵਿਖਾਓ। ਤੀਜੀ ਮੈਂਹ ਲੈ ਗੱਭਣ। ਵੀਡੀਓ ਬਣਾ ਲੈ ਆਇਆ ਨੀ। ਵੀਰ ਜੀ, ਗੱਭਣ ਝੋਟੀ ਦਾ ਮੁੱਲ ਭਾਵੇਂ ਇੱਕ ਵੀਹ, ਜੋ ਮਰਜ਼ੀ, ਇੱਕ 18 ਦੀ ਦੇਣੀ ਆ ਵੀਰ ਜੀ ਝੋਟੀ। 16 ਕਿਲੋ ਦੁੱਧ ਦੀ ਗਰੰਟੀ ਦਿਆਂਗੇ ਝੋਟੀ ਦੀ। ਪਿੱਛੇ ਦੀ ਥਣਾਂ ਦੀ ਵੱਡੇ ਵੀਰ ਜੀ ਆਪਣੀ ਫੁੱਲ ਗਰੰਟੀ ਹੋਊਗੀ ਵੀਰ ਜੀ, ਠੀਕ ਹੈ ਜੀ। ਚੰਗੀ ਤਰ੍ਹਾਂ ਵਿਖਾ ਦਿਓ। ਇਹ ਝੋਟੀ ਦਾ ਮੁੱਲ 1,20,000 ਰੁਪਇਆ, ਇੱਕ 16 ਦੀ ਦੇਣੀ ਵੀਰ ਜੀ ਨੀਲੀ ਰਾਵੀ ਦੀ। ਕੱਟੀ ਵਿਖਾਓ ਚੰਗੀ ਤਰ੍ਹਾਂ, ਕੱਟੀ ਬਹੁਤ ਚੰਗੀ ਮੋਟੀ ਵੀਰ ਜੀ। ਆਜੋ ਵੀਰ ਜੀ, ਇੱਕ ਹੋਰ ਵਿਖਾ ਦਈਏ। ਗੱਭਣ ਮੈਂਹ ਵੀਰ ਜੀ, ਤੀਜਾ ਸੂਆ ਮੰਨ ਲੈ, ਕੋਈ ਚੌਥਾ ਮੰਨ ਲੈ, 2-4 ਦਿਨ ਲੈਂਦੀ ਮੈਂਹ।
ਵੀਰ ਜੀ, 13-14 ਕਿਲੋ ਦੁੱਧ ਦਊਗੀ ਮੈਂਹ ਤਾਂ। ਤੀਜਾ ਸੂਆ ਮੰਨ ਲੈ ਵੀਰ ਜੀ, ਚੌਥਾ ਮੰਨ ਲੈ, ਇੱਕ ਹਫਤਾ ਮੈਂਹ ਲੈਂਦੀ ਹੈ ਜੀ ਵੀਰ ਜੀ। ਥਣਾਂ ਦੀ ਪਿੱਛੇ ਦੀ ਫੁੱਲ ਗਾਰੰਟੀ ਵੀਰ ਜੀ ਆਪਣੀ। ਵੀਰ ਜੀ, ਮੁੱਲ 95 ਜੋ ਮਰਜ਼ੀ, 90 ਜੋ ਮਰਜ਼ੀ। 90 ਚੋਂ ਮਾਣ ਤਾਨ ਕਰ ਦਿਆਂਗੇ, 2000 ਰੁਪਇਆ ਛੱਡ ਦਿਆਂ, 88,000 ਦੀ ਮੈਂਹ ਦੇਣੀ ਆ ਵੀਰ ਜੀ। ਹਾਂਜੀ ਵੀਰ ਜੀ, ਸੂਈਆਂ ਮਹੀਂ ਹੈਗੀਆਂ, ਉਹਨਾਂ ਦੀ ਕੱਲ੍ਹ ਨੂੰ ਪਾਵਾਂਗੇ ਵੀਡੀਓ ਵੀਰ ਜੀ। ਨੀਲੀ ਰਾਵੀ ਦੀ ਮਹੀਂ ਵਿਖਾ ਦਿਓ ਦੁਬਾਰਾ ਸਾਰੀਆਂ ਚੰਗੀ ਤਰ੍ਹਾਂ। ਝੋਟੀ ਵਿਖਾ ਦਿਓ ਵੀਰ ਜੀ ਚੰਗੀ ਤਰ੍ਹਾਂ। ਨੰਬਰ ਆਪਣਾ ਹੈ ਵੀਰ ਜੀ 9859517707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰ ਜੀ। ਚੈਨਲ ਲਾਈਕ, ਸ਼ੇਅਰ, ਕਮੈਂਟ ਵਧੀਆ ਵਧੀਆ ਵੱਧ ਤੋਂ ਵੱਧ ਕਰਿਆ ਕਰੋ ਵੀਰ ਜੀ, ਨਵੀਂ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਪਹੁੰਚ ਸਕੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।